ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ 'ਤੇ ਕੰਮ ਕਰਦੇ ਆਉਂਦੇ ਹਾਂ ਅਤੇ ਸੋਲਿਡ ਵੇਸਟ ਮੈਨੇਜਮੈਂਟ ਬਾਰੇ ਚਰਚਾ ਕਰਦੇ ਆਉਂਦੇ ਹਾਂ ਵੀ ਕਿਵੇਂ ਕੂੜੇ ਦੀ ਸਮੱਸਿਆਵਾਂ ਹੈਗੀਆਂ, ਕੀ ਉਹਦੇ ਕਰਨਾ ਹੈਗਾ, ਸਾਰਾ ਆਪਾਂ ਗੱਲਬਾਤ ਕਰਦੇ ਆਉਂਦੇ ਹਾਂ। ਅੱਜ ਆਪਾਂ ਜਿਹੜੀ ਇੰਪੋਰਟੈਂਸ ਹੈਗੀ Recycling ਦੀ, ਵੀ ਰੀਸਾਈਕਲ ਜੋ ਸਮਾਨ ਪਲਾਸਟਿਕ ਵਿੱਚ ਹੋਰ ਸਕ੍ਰੈਪ ਹੋਇਆ, ਉਹਦਾ ਕੀ ਬੈਨੀਫਿਟ ਹੈਗੇ ਆ ਅਤੇ ਕੀ ਪਲਾਸਟਿਕ ਰੀਸਾਈਕਲ ਹੋ ਸਕਦਾ, ਇਹ ਬਾਰੇ ਆਪਾਂ ਚਰਚਾ ਕਰਾਂਗੇ ਅੱਜ। ਤਾਂ ਸਭ ਤੋਂ ਪਹਿਲਾਂ Recycling ਦੇ ਬੈਨੀਫਿਟ ਦੀ ਗੱਲ ਕਰਨ ਤੋਂ ਪਹਿਲਾਂ ਇਹ ਦੇਖਾਂਗੇ ਆਪਾਂ ਵੀ ਰੀਸਾਈਕਲ ਕਿਉਂ ਕਰਨਾ ਚਾਹੀਦਾ। ਦੇਖੋ, ਆਪਾਂ ਜਦੋਂ ਸੋਲਿਡ ਵੇਸਟ ਮੈਨੇਜਮੈਂਟ ਦੀ ਗੱਲ ਆਉਂਦੀ ਆ, ਜਿਹੜੇ ਭਾਰਤ ਵਰਗੇ ਦੇਸ਼ ਹੈਗੇ ਆ, ਤਾਂ ਉੱਥੇ ਜਿਹੜਾ ਕੂੜਾ ਹੈਗਾ ਮਿਕਸ ਕਰਕੇ ਹਰ ਜਗ੍ਹਾ ਡੰਪ ਸਾਈਟਾਂ 'ਤੇ ਜਾ ਰਿਹਾ ਹੈਗਾ। ਸਾਡੇ ਟੋਭੇ ਪਿੰਡਾਂ ਦੇ ਕਾਲੇ ਹੋ ਗਏ, ਸਾਰਾ ਆਪਾਂ ਲਗਾਤਾਰ ਚਰਚਾ ਕਰਦੇ ਆਉਂਦੇ ਹਾਂ। ਹੁਣ ਜੇ ਆਪਾਂ ਇੱਥੇ ਆਪਾਂ ਗਿੱਲੇ ਕੂੜੇ ਨੂੰ ਸੁੱਕੇ ਕੂੜੇ ਤੋਂ ਅਲੱਗ ਕਰ ਦਾਂਗੇ, ਤਾਂ ਜਿਹੜਾ ਸਾਡਾ ਪਲਾਸਟਿਕ ਮਟੀਰੀਅਲ ਹੋ ਗਿਆ, ਸਕ੍ਰੈਪ ਹੋ ਗਿਆ, ਲੋਹਾ ਹੋ ਗਿਆ, ਸਾਡਾ ਹੋਰ ਸਾਰਾ ਸਮਾਨ ਹੋ ਗਿਆ, ਉਹ Recycling ਹੀ ਜਾ ਸਕਦਾ। ਉਹ Recycling ਦੀ ਬੈਨੀਫਿਟ ਆਪਾਂ ਸਮਝਣਾ ਹੈ, ਕੀ Recycling ਦੇ ਬੈਨੀਫਿਟ ਹੈਗੇ ਆ। ਇੱਥੇ ਆਪਾਂ ਐਗਜ਼ਾਮਪਲ ਲਵਾਂਗੇ, ਪੇਪਰ ਦੀ ਐਗਜ਼ਾਮਪਲ ਲਵਾਂਗੇ, ਜਿਹੜਾ ਕਿ 80% ਜਿਹੜਾ ਦੁਨੀਆ ਲੈਵਲ 'ਤੇ ਰੀਸਾਈਕਲ ਹੁੰਦਾ ਹੈਗਾ। ਹੁਣ ਜੋ ਨਵਾਂ ਆਪਾਂ ਮਟੀਰੀਅਲ ਲਵਾਂਗੇ, ਤਾਂ ਉਸ ਨਵੇਂ ਮਟੀਰੀਅਲ ਨੂੰ ਤੋਂ ਪੇਪਰ ਬਣਾਉਣ ਲਈ ਇੱਕ ਤਾਂ ਗਰੀਨ ਹਾਊਸ ਗੈਸਾਂ ਜਿਹੜੀਆਂ ਹੈਗੀਆਂ ਬਹੁਤ ਜ਼ਿਆਦਾ ਰਿਲੀਜ਼ ਹੋਣਗੀਆਂ। ਉਸ ਤੋਂ ਬਾਅਦ ਜਿਹੜਾ ਨਵਾਂ ਮਟੀਰੀਅਲ ਜਦੋਂ ਆਪਾਂ ਲੈਣਾ ਪੇਪਰ ਨੂੰ ਬਣਾਉਣ ਵਾਸਤੇ ਜਾਂ ਕੋਈ ਵੀ ਚੀਜ਼ ਬਣਾਉਣ ਵਾਸਤੇ, ਉਹਦੀ ਐਕਸਟ੍ਰੈਕਸ਼ਨ ਕਰਾਂਗੇ ਆਪਾਂ, ਖਾਨਾਂ ਚੋਂ ਕੱਢਾਂਗੇ ਉਹਨੂੰ, ਉਹਦੀ ਲੌਗਿੰਗ, ਦਰੱਖਤਾਂ ਦੀ ਲੌਗਿੰਗ ਹੋਊਗੀ ਦੀ ਪੇਪਰ ਬਣਾਉਣ ਵਾਸਤੇ, ਗੱਤਾ ਬਣਾਉਣ ਵਾਸਤੇ। ਉਸ ਤੋਂ ਬਾਅਦ ਜੇ ਆਪਾਂ ਕੋਈ ਹੋਰ ਧਾਤ ਕੱਢਣੀ ਆ, ਜਿਵੇਂ ਸਟੀਲ ਹੋ ਗਿਆ, ਐਲੂਮੀਨੀਅਮ ਹੋ ਗਿਆ, ਉਹਨੂੰ ਮਾਈਨਿੰਗ ਕਰਨੀ ਪੈਣੀ ਆ, ਪ੍ਰੋਸੈਸਿੰਗ ਕਰਨੀ ਪੈਣੀ, ਟਰਾਂਸਪੋਰਟੇਸ਼ਨ ਕਰਨੀ, ਜਿਹਦੇ ਕਿ ਬਹੁਤ ਵੱਡੇ ਲੈਵਲ ਦੀ ਜਿਹੜੀ ਉਹਦੀ ਐਨਰਜੀ ਚਾਹੀਦੀ ਹੈ, ਐਨਵਾਇਰਮੈਂਟ ਦੇ ਬਹੁਤ ਵੱਡੇ ਡੈਮੇਜ ਆ। ਇਸ ਲਈ ਜਿਹੜਾ Recycling ਹੈਗਾ ਬਹੁਤ ਇੰਪੋਰਟੈਂਟ ਆ। ਜੇ ਸਮਾਨ ਨੂੰ ਰੀਸਾਈਕਲ ਕਰਨਾ, ਉੱਥੇ ਘੱਟ ਐਨਰਜੀ ਯੂਜ਼ ਹੋਊਗੀ, ਘੱਟ ਘੱਟ ਗਰੀਨ ਹਾਊਸ ਗੈਸਾਂ ਸਾਡੇ ਰਿਲੀਜ਼ ਹੋਣਗੀਆਂ ਅਤੇ ਸਾਡਾ ਪਾਣੀ ਵੀ ਜਿਹੜਾ ਸਾਡਾ ਹੈਗਾ ਘੱਟ ਪੋਲਿਊਟ ਹੋਊਗਾ ਅਤੇ ਹਵਾ ਵੀ ਘੱਟ ਪੋਲਿਊਟ ਹੋਊਗੀ। ਇਹ ਸਮਝਣਾ ਪੈਣਾ ਆਪਾਂ ਨੂੰ। ਉਸ ਤੋਂ ਬਾਅਦ ਜੇ ਆਪਾਂ Recycling ਨਹੀਂ ਕਰਾਂਗੇ, ਹੋਰ ਕੀ ਹੋ ਸਕਦਾ? ਸਾਡਾ ਕੂੜਾ ਜਿਹੜਾ ਪਲਾਸਟਿਕ ਦਾ ਕੂੜਾ ਹੈਗਾ ਜਾਂ ਹੋਰ ਕੂੜਾ ਜਿੰਨਾ ਵੀ ਵੇਸਟ ਹੈਗਾ, ਕਿੱਥੇ ਜਾਊਗਾ? ਇਹ ਸਮਝਣਾ ਪੈਣਾ। ਇਨਸਿਨਰੇਸ਼ਨ, ਬਰਨ ਕਰਨਾ ਪੈ ਸਕਦਾ ਜਾਂ ਉਹਨੂੰ ਕਿਤੇ ਦਬਾਉਣਾ ਪੈ ਸਕਦਾ ਜਾਂ ਲੈਂਡਫਿਲ ਕਰਨਾ ਪੈ ਸਕਦਾ। ਇਹਨਾਂ ਤਿੰਨਾਂ ਚੀਜ਼ਾਂ ਤੋਂ ਬਚਣ ਲਈ Recycling ਜਿਹੜੀ ਹੈਗੀ ਬਹੁਤ ਇੰਪੋਰਟੈਂਟ ਹੈਗੀ ਹੈ। ਉਸ ਤੋਂ ਬਾਅਦ ਗੱਲ ਕਰਾਂਗੇ ਗਲੋਬਲ ਲੈਵਲ 'ਤੇ ਜਿਹੜੀ Recycling ਇੰਡਸਟਰੀ ਹੈਗੀ ਆ, 280 ਬਿਲੀਅਨ ਡਾਲਰ ਦੀ ਮਤਲਬ ਕਹਿਣ ਦਾ ਇਹ ਲੋਕਾਂ ਨੂੰ ਇੰਪਲੋਇਮੈਂਟ ਦਿੰਦੀ ਆ। 280 ਬਿਲੀਅਨ ਡਾਲਰ ਦੀ ਮਾਰਕੀਟ ਆ ਜਿਹੜੀ ਕਿ ਇਹ ਜਿਹੜਾ ਸਕ੍ਰੈਪ ਮਾਰਕੀਟ ਹੈਗੀ ਆ, ਇੰਨੇ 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 ਬਿਲੀਅਨ ਡਾਲਰ ਦੀ ਜਿਹੜੀ ਮਾਰਕੀਟ ਇਹ ਲੋਕਾਂ ਨੂੰ ਇੰਪਲੋਇਮੈਂਟ, ਜਿਹੜੀ ਰੁਜ਼ਗਾਰ ਦਿੰਦੀ ਹੈਗੀ, ਇਹ ਸਮਝਣਾ ਪੈਣਾ ਆਪਾਂ ਨੂੰ। ਉਸ ਤੋਂ ਹੁਣ ਕੁਛ ਗੱਲਾਂ ਕਰਾਂਗੇ, ਜਿਵੇਂ ਐਲੂਮੀਨੀਅਮ ਦੀ can ਹੈਗੀ ਆ, ਜੇ ਉਹਨੂੰ ਰੀਸਾਈਕਲ ਕਰਾਂਗੇ ਤਾਂ 92% ਘੱਟ ਐਨਰਜੀ ਉਹਦੇ 'ਚ ਲੱਗਦੀ ਆ, 80 90% ਘੱਟ ਉਹ ਕਾਰਬਨ ਪੈਦਾ ਕਰਦੀ ਹੈ ਜੇ ਉਹ ਨਵੇਂ ਮਟੀਰੀਅਲ ਤੋਂ ਲਵਾਂਗੇ।
ਉਸ ਤੋਂ ਬਾਅਦ 1 ਟਨ ਜੇ ਆਪਾਂ ਐਲੂਮੀਨੀਅਮ ਨੂੰ ਸੇਵ ਕਰਦੇ ਹਾਂ ਤਾਂ ਆਪਾਂ 8 ਟਨ ਬੌਕਸਾਈਟ ਓਰ ਜਿਹੜਾ ਕੱਢਣ ਤੋਂ ਬਚਾਉਂਦੇ ਹਾਂ, ਮਤਲਬ ਇਹ ਵੀ ਆਪਾਂ ਨੂੰ ਸਮਝਣਾ ਪੈਣਾ ਹੈਗਾ। ਉਸ ਤੋਂ ਬਾਅਦ ਜੇ 1 ਟਨ ਸਟੀਲ ਨੂੰ ਆਪਾਂ ਮਤਲਬ ਕਹਿੰਦਾ ਰੀਸਾਈਕਲ ਕਰਦੇ ਹਾਂ ਤਾਂ ਉਹਦੇ 'ਚ ਜਿਹੜੀ ਕੁਆਟਰ ਐਨਰਜੀ ਘੱਟ ਲੱਗਦੀ ਹੈ ਉਹਨੂੰ ਨਵੇਂ ਮਾਈਨਿੰਗ ਕੱਢਣ ਤੋਂ, ਮਤਲਬ ਕਹਿੰਦਾ। ਤਾਂ ਉਸ ਤੋਂ ਬਾਅਦ 86% ਘੱਟ ਪੋਲੂਸ਼ਨ ਪੈਦਾ ਕਰਦਾ ਜੇ ਆਪਾਂ 1 ਟਨ ਸਟੀਲ ਨੂੰ ਰੀਸਾਈਕਲ ਕਰਾਂਗੇ ਨਵੀਂ ਸਟੀਲ ਕੱਢਣ ਤੋਂ, ਥੱਲੇ ਧਰਤੀ 'ਚੋਂ ਕੱਢਣ ਤੋਂ, ਜਿਹੜੇ ਮਟੀਰੀਅਲ ਕੱਢਣ ਤੋਂ, ਤੇ 36 ਬੈਰਲ ਆਇਲ ਜਿਹੜਾ ਸਾਡਾ ਘੱਟ ਕੰਜ਼ਿਊਮ ਹੁੰਦਾ ਰੀਸਾਈਕਲਿੰਗ ਕਰਨਾ। ਤੇ ਉਸ ਤੋਂ ਬਾਅਦ ਜੇ ਆਪਾਂ ਗਲਾਸ ਨੂੰ ਰੀਸਾਈਕਲ ਕਰਾਂ 30% ਘੱਟ ਐਨਰਜੀ ਲੱਗੂਗੀ। ਇਸੇ ਤਰ੍ਹਾਂ ਹੀ ਸਾਡਾ ਜਿਹੜਾ ਪੇਪਰ ਆ ਉਹ 40% ਘੱਟ ਐਨਰਜੀ ਲੱਗੂਗੀ ਤੇ ਐਂ ਕਾਪਰ ਜਿਹੜਾ ਹੈਗਾ 85% ਸਾਡੀ ਐਨਰਜੀ ਘੱਟ ਲੱਗੂਗੀ। ਸਮਝਣਾ ਪੈਣਾ ਸਾਨੂੰ। ਇਹ ਰਿਪੋਰਟਾਂ ਸਾਰੀਆਂ ਅਸੀਂ ਸਾਇੰਟੀਫਿਕ ਰਿਪੋਰਟਾਂ ਤੁਹਾਨੂੰ ਨਾਲ ਦੇਵਾਂਗੇ। ਉਸ ਤੋਂ ਬਾਅਦ 630 ਮਿਲੀਅਨ ਟਨ ਸਟੀਲ ਸਕ੍ਰੈਪ ਜਿਹੜਾ ਹੈਗਾ ਹਰ ਸਾਲ ਰੀਸਾਈਕਲ ਹੁੰਦਾ, ਇਹ ਇੰਪੋਰਟੈਂਟ ਬਹੁਤ ਮੁੱਦਾ ਹੈਗਾ। ਉਸ ਤੋਂ ਬਾਅਦ ਜਿਹੜਾ 99% ਮੈਟਲ ਸਕ੍ਰੈਪ ਆ ਕਾਰਾਂ ਚੋਂ ਨਿਕਲਦਾ ਉਹ ਰੀਸਾਈਕਲ ਰੀਯੂਜ਼ ਹੋ ਜਾਂਦਾ, ਐਂਡਸ ਅਪ ਰੀਯੂਜ਼ਡ ਹੋ ਜਾਂਦਾ, ਇਹ ਵੀ ਸਮਝਣਾ ਪੈਣਾ ਸਾਨੂੰ। ਉਸ ਤੋਂ ਬਾਅਦ ਜਿੰਨਾ ਵੀ ਅੱਜ ਤੱਕ ਕਾਪਰ ਨੂੰ ਮਾਈਨ ਕੀਤਾ ਗਿਆ, ਖਾਨਾਂ ਚੋਂ ਕੱਢਿਆ ਗਿਆ, 80% ਹਜੇ ਵੀ ਮਾਰਕੀਟ ਦੇ ਵਿੱਚ ਘੁੰਮ ਰਿਹਾ, ਮਤਲਬ ਹਜੇ ਵੀ ਉਹ 80% ਜਿਹੜਾ ਸਿਸਟਮ ਹੈਗਾ ਉਹ ਮਾਰਕੀਟ ਦੇ ਵਿੱਚ ਘੁੰਮੀ ਜਾਂਦਾ। ਇਹ ਜਿਹੜਾ ਸਮਾਨ ਦੀ ਗੱਲ ਕੀਤੀ, ਐਲੂਮੀਨੀਅਮ ਹੋ ਗਿਆ, ਸਟੀਲ ਹੋ ਗਿਆ, ਕਾਪਰ ਹੋ ਗਿਆ, ਇਹਦੀ ਪੇਪਰ ਹੋ ਗਿਆ, ਇਹਦੀ Recycling ਚੰਗੀ ਹੈਗੀ ਮਤਲਬ। ਪਰ ਹੁਣ ਜੇ ਆਪਾਂ ਗੱਲ ਪਲਾਸਟਿਕ 'ਤੇ ਕਰਾਂਗੇ, ਪਲਾਸਟਿਕ Recycling ਦੀ ਬਹੁਤ ਵੱਡੀਆਂ ਸਮੱਸਿਆਵਾਂ ਹੈਗੀਆਂ। ਉੱਥੇ ਪੈਟ ਤੇ HDPE material ਹੈਗਾ ਜਿਹੜਾ ਜ਼ਿਆਦਾਤਰ ਰੀਸਾਈਕਲ ਹੋ ਸਕਦਾ। ਬਾਕੀ ਜਿਹੜੇ ਦੁਨੀਆ ਦੇ ਵੱਡੇ ਦੇਸ਼ ਹੈਗੇ ਆ ਉਹ ਪਲਾਸਟਿਕ ਨੂੰ ਮਤਲਬ ਕਹਿੰਦੇ ਇਨਸਿਨਰੇਟ ਕਰਦੇ ਆ ਵੇਸਟ ਐਨਰਜੀ ਪਲਾਂਟਾਂ ਰਾਹੀਂ ਜਾਂ ਉਹਨੂੰ ਮਤਲਬ ਲੈਂਡਫਿਲ ਕਰਦੇ, ਇਹ ਵਰਤਾਰਾ ਹੈਗਾ। ਉਹ ਸਾਡੇ ਜਿਹੜੇ ਇੰਡੀਆ ਵਿੱਚ ਜਿਹੜਾ ਹੈਗਾ ਸਿਸਟਮ, ਅਸੀਂ ਕਿੰਨਾ ਮਰਜ਼ੀ ਜੇ ਕੋਸ਼ਿਸ਼ ਕਰਦੇ ਹਾਂ, ਜੇ ਆਪਾਂ ਪਲਾਸਟਿਕ ਦੇ ਕਾਲੇ ਪਲਾਸਟਿਕ ਨੂੰ ਵੀ ਜੇ ਆਪਾਂ ਰੀਸਾਈਕਲ ਕਰਦੇ ਹਾਂ, ਸਾਡੇ ਉੱਥੇ ਮਸ਼ੀਨਰੀ ਇੰਨੀ ਜ਼ਬਰਦਸਤ ਨਹੀਂ ਹੈਗੀ ਤੇ ਤਾਂ ਕਿ ਉਹ ਜਿਹੜੇ ਸਾਇੰਟੀਫਿਕ ਤਰੀਕਾ ਨਹੀਂ ਹੈਗਾ, ਮਤਲਬ ਉੱਥੇ ਸਮੱਸਿਆਵਾਂ ਬਹੁਤ ਜ਼ਿਆਦਾ, ਉਹ ਮਤਲਬ ਕੰਡੀਸ਼ਨਾਂ ਬਹੁਤ ਸਹੀ ਨਹੀਂ ਹੈਗੀਆਂ। ਮਤਲਬ ਜੇ ਕੋਈ ਮੰਨ ਲਓ ਪਾਈਪ ਬਣਾਉਣ ਵਾਲੀ ਇੰਡਸਟਰੀ ਹੈਗੀ, ਜੇ ਲਿਫਾਫਿਆਂ ਤੋਂ ਪਾਈਪ ਬਣਾ ਰਹੀ ਹੈ, ਤਾਂ ਜਿਹੜੇ ਵਰਕਰ ਉੱਥੇ ਕੰਮ ਕਰਦੇ ਉਹ ਬਹੁਤ ਕੰਡੀਸ਼ਨਾਂ ਸਹੀ 'ਚ ਨਹੀਂ ਕਰਦੇ। ਜਿਹੜੀ Recycling ਇੰਡਸਟਰੀ ਸਾਡੀ ਹੈ ਤਾਂ ਹੈ, ਪਰ ਉਹ ਇੰਨੀ ਮਤਲਬ ਕਹਿੰਦਾ ਹਿਊਮਨ ਹੈਲਥ 'ਤੇ ਬਹੁਤ ਜ਼ਿਆਦਾ ਅਸਰ ਪਾਉਂਦੀ ਹੈ। ਇਸ ਲਈ ਸਾਨੂੰ ਸਮਝਣਾ ਪੈਣਾ ਹੈਗਾ ਵੀ ਡਿਵੈਲਪ ਕੰਟਰੀਆਂ ਕੋਲ ਤਾਂ ਸਹਾਰਾ ਹੈਗਾ, ਬਹੁਤ ਵੱਡੇ ਲੈਵਲ ਦਾ ਵੇਸਟ ਟੂ ਐਨਰਜੀ ਪਲਾਂਟ ਲੱਗੇ ਹੋਏ ਆ, ਉਹਨਾਂ ਦੀ ਲੈਂਡਫਿੱਲਾਂ ਬੜੀਆਂ ਟੈਕਨੀਕਲ ਲੈਂਡਫਿੱਲਾਂ ਹੈਗੀਆਂ, ਮਤਲਬ ਉਹ ਲੈਂਡਫਿਲ ਵੀ ਕਰ ਲੈਂਦੇ ਹੈਗੇ ਆ। ਤਾਂ ਸਾਡੇ ਇੰਡੀਆ ਵਿੱਚ ਸਮੱਸਿਆ ਹੈਗੀ Recycling ਦੀ ਵੀ ਜੇ ਆਪਾਂ ਮਿਕਸ ਕਰਕੇ ਸਿੱਟਾਂਗੇ, ਸਾਡੇ ਜਿਹੜੇ ਕੂੜੇ ਦੇ ਵੱਡੇ ਢੇਰ ਜਿਹੜੇ ਪਏ ਹੋਏ ਆ ਉਹ ਵੱਧਦੇ ਤੁਰੇ ਜਾਣਗੇ। ਮਤਲਬ ਇਸ ਲਈ ਸਾਨੂੰ ਚਾਹੀਦਾ ਹੈਗਾ, ਚਾਹੇ ਉਹ ਪਿੰਡ ਲੈਵਲ ਹੋਵੇ ਚਾਹੇ ਸ਼ਹਿਰ ਦਾ ਲੈਵਲ ਹੋਵੇ, ਸਾਨੂੰ ਸੋਚਣਾ ਪੈਣਾ ਵੀ ਅਸੀਂ ਜੇ Recycling ਨੂੰ ਵਧਾਉਣਾ ਹੈਗਾ ਤਾਂ ਸਾਨੂੰ ਮਤਲਬ ਸੋਰਸ 'ਤੇ ਸੈਗਰੀਗੇਸ਼ਨ ਕਰਨੀ ਪੈ ਰਹੀ ਹੈ। ਇਹ ਆਪਾਂ ਨੂੰ ਇੱਕ ਗੱਲ ਹੋਰ ਸਮਝਣੀ ਪੈਣੀ ਇੱਥੇ ਵੀ ਜਿਹੜੀਆਂ ਕੰਪਨੀਆਂ ਇਹਨੂੰ ਪ੍ਰੋਡਿਊਸ ਕਰਦੀਆਂ, ਅੱਜ ਜਿਵੇਂ ਹੁਣ ਦੀਵਾਲੀ ਦਾ ਸੀਜ਼ਨ ਚੱਲੀ ਤੁਰਿਆ ਜਾ ਰਿਹਾ ਹੈਗਾ, ਦੀਵਾਲੀ ਮਤਲਬ ਕਹਿਣ ਦਾ, ਤਾਂ ਇਸ ਦੌਰਾਨ ਹਜ਼ਾਰਾਂ ਪ੍ਰੋਡਕਟ ਜਿਹੜੇ ਹੈਗੇ ਆ ਮਤਲਬ ਮਾਰਕੀਟ ਵਿੱਚ ਮਿਲਦੇ ਆ ਪਲਾਸਟਿਕ ਦੇ, ਫੁੱਲਾਂ ਤੋਂ ਲੈ ਕੇ ਮਤਲਬ ਕੀ ਤੁਹਾਡਾ ਸਮਾਨ ਪਲਾਸਟਿਕ ਦੇ ਸਮਾਨ ਭਰੇ ਪਏ ਆ ਮਾਰਕੀਟ ਦੇ ਵਿੱਚ। ਪਰ ਉਹ ਜਿਹੜੀਆਂ ਕੰਪਨੀਆਂ ਕਦੇ ਪ੍ਰੋਡਿਊਸ ਕਰਨ ਤੋਂ ਬੰਦ ਹੀ ਕਰਨਗੀਆਂ, ਉਹਨਾਂ ਦਾ ਜਿਹੜਾ ਜਿਹੜਾ ਇਹਦਾ ਇਹਦਾ ਮਤਲਬ ਜਿਹੜਾ ਜੇ ਗੜਬੜ ਹੋਊਗੀ ਤਾਂ ਉਹਦਾ ਠੇਕਰਾ ਹੈਗਾ ਸਾਰਾ ਕੰਜ਼ਿਊਮਰ 'ਤੇ ਸਿੱਟ ਦੇਣਾ ਵੀ ਕੰਜ਼ਿਊਮਰ ਸਹੀ ਢੰਗ ਨਾਲ ਮਤਲਬ ਕਹਿੰਦਾ ਉਹਨੂੰ ਸੁੱਟਦਾ ਨਹੀਂ ਹੈਗਾ, ਰੀਸਾਈਕਲ ਨਹੀਂ ਕਰਦਾ ਹੈਗਾ, ਉਹਨੂੰ ਮਤਲਬ ਉਸ ਤਰੀਕੇ ਨਾਲ ਵੇਸਟ ਨੂੰ ਸੈਗਰੀਗੇਟ ਨਹੀਂ ਕਰਦਾ, ਉਹ ਕਦੇ ਆਪਣੇ 'ਤੇ ਕਦੇ ਨਹੀਂ ਮਤਲਬ ਕਹਿੰਦਾ ਬਲੇਮ ਲੈਂਦੇ। ਇਸ ਬਾਰੇ ਜਦੋਂ ਪਲਾਸਟਿਕ ਦੇ ਬਾਰੇ ਗੱਲ ਕਰਾਂਗੇ ਆਪਾਂ, ਉਹ ਚਰਚਾ ਕਰਾਂਗੇ ਕੰਪਨੀਆਂ ਕਿੰਨੇ ਲੰਬੇ ਸਮੇਂ ਤੋਂ ਮਤਲਬ ਕਹਿੰਦਾ ਕੰਜ਼ਿਊਮਰ ਦੇ ਸਿਰ 'ਤੇ ਸਾਰਾ ਇਹ ਭਾਂਡਾ ਜਿਹੜਾ ਫੋੜਦੀ ਤੁਰੀ ਆਉਂਦੀ ਹੈਗੀ ਆ। ਇਸ ਲਈ ਸਾਨੂੰ ਆਪਣੇ ਲੈਵਲ 'ਤੇ ਸਮਝਣਾ ਪੈਣਾ, ਅਸੀਂ ਜੇ ਸੈਗਰੀਗੇਟ ਕਰਾਂਗੇ ਕੂੜੇ ਨੂੰ ਜਾਂ ਕੂੜੇ ਦੀ ਸਹੀ ਢੰਗ ਨਾਲ ਸੰਭਾਲ ਕਰਾਂਗੇ ਤਾਂ ਸਾਡਾ ਜਿਹੜਾ ਕੰਟਰੀ ਹੈਗੀ, ਸਾਡਾ ਦੇਸ਼ ਹੈਗਾ, ਸਾਡੇ ਪਿੰਡ ਹੈਗੇ, ਪੰਜਾਬ ਦੀ ਜੇ ਗੱਲ ਕਰੀਏ ਤਾਂ ਹੀ ਪਿੰਡ ਆਪਣੇ ਇਹ ਸੁਧਰ ਸਕਦੇ ਹੈਗੇ ਆ। ਇਹ ਕੁਛ ਬੈਨੀਫਿਟ ਦੱਸਦੇ ਹੋਏ Recycling ਦੇ ਆਪਾਂ ਇਹ ਦੱਸਿਆ ਵੀ ਕਿਹੜੇ ਕਿਹੜੇ ਮੋਟੇ ਮੋਟੇ ਮਟੀਰੀਅਲ ਸੈੱਟ ਹੋ ਸਕਦੇ ਆ ਤੇ ਪਲਾਸਟਿਕ ਜਿਹੜੀ ਸਮੱਸਿਆ ਹੈਗੀ Recycling ਤੋਂ ਆਪਾਂ ਅਲੱਗ ਤੋਂ ਚਰਚਾ ਕਰਾਂਗੇ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ।